ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਕਿ ਕੰਵਲ ਵੀਰ ਦੀ ਗੱਡੀ ਖਰਾਬ ਹੋਣ ਤੋਂ ਬਾਅਦ ਜਦੋਂ ਉਹ ਪਹੁੰਚਦੇ ਨੇ ਮਕੈਨਿਕ ਦੇ ਕੋਲ ਤੇ ਉੱਥੇ ਜਾ ਕੇ ਜਿਹੜੀ ਉਹਨਾਂ ਨੂੰ ਗੱਲ ਪਤਾ ਲੱਗਦੀ ਆ, ਉਹ ਤੋਂ ਉਹ ਬਹੁਤ ਜ਼ਿਆਦਾ ਹੈਰਾਨ ਹੋ ਜਾਂਦੇ ਨੇ। ਸੋ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਗੱਡੀ ਵਿੱਚ ਇੰਨਾ ਵੱਡਾ ਨੁਕਸ ਆ, ਤੇ ਕੰਵਲ ਵੀਰ ਨੂੰ ਬਹੁਤ ਜ਼ਿਆਦਾ ਆਉਂਦਾ ਹੈ ਗੁੱਸਾ। ਉਹ ਚਾਹੁੰਦੇ ਨੇ ਕਿ ਹੁਣੇ ਵਿੱਕੀ ਨੂੰ ਫੋਨ ਲਾ ਕੇ ਉਸਦੀ ਕਲਾਸ ਲਾਵਾਂ, ਪਰ ਫਿਰ ਵੀ ਉਹ ਫੋਨ ਨਹੀਂ ਕਰਦੇ, ਇਹ ਸੋਚ ਕੇ ਕਿ ਮੇਰੀ ਭੈਣ ਦਾ ਘਰ ਏ। ਸੋ ਉਸਦੇ ਡੈਡੀ ਤੇ ਉਹ ਗੱਡੀ ਨੂੰ ਲੈ ਕੇ ਬੜੀ ਮੁਸ਼ਕਲ ਨਾਲ ਮਕੈਨਿਕ ਦੇ ਪਹੁੰਚਦੇ ਨੇ ਤੇ ਮਕੈਨਿਕ ਨੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਗੱਡੀ ਨੂੰ ਜਦੋਂ ਹੀ ਖਰਾਬ ਹੋਈ ਸੀ ਤੇ ਤੁਹਾਨੂੰ ਲੱਗ ਰਹੀ ਸੀ ਕਿ ਇਹ ਖਰਾਬ ਕਰ ਰਹੀ ਆ, ਤੇ ਉਸੇ ਟਾਈਮ ਲੈ ਕੇ ਆਉਣੀ ਚਾਹੀਦੀ ਸੀ ਮਕੈਨਿਕ ਦੇ, ਪਰ ਤੁਸੀਂ ਇਸ ਨੂੰ ਉੱਦਾਂ ਹੀ ਚਲਾ ਰਹੇ ਹੋ। ਕੰਵਲ ਨੂੰ ਤਾਂ ਪਤਾ ਸੀ ਕਿ ਇਹ ਗੱਡੀ ਕਿਉਂ ਨਹੀਂ ਆਪਾਂ ਲੈ ਕੇ ਆਏ, ਕਿਉਂਕਿ ਉਹ ਤਾਂ ਹਮੇਸ਼ਾ ਆਪਣੀਆਂ ਗੱਡੀਆਂ ਦੀ ਟਾਈਮ ਨਾਲ ਸਰਵਿਸ ਕਰਵਾ ਲੈਂਦੇ ਨੇ, ਪਰ ਵਿੱਕੀ ਉੱਦਾਂ ਹੀ ਲੈ ਕੇ ਘੁੰਮਦਾ ਰਿਹਾ ਤੇ ਪੈਸਾ ਕੋਈ ਨਹੀਂ ਲਾਇਆ ਗੱਡੀ 'ਤੇ, ਜਿਸ ਕਰਕੇ ਗੱਡੀ ਦਾ ਬਹੁਤ ਜ਼ਿਆਦਾ ਕੰਮ ਵੱਧ ਗਿਆ। ਤੇ ਇਸ ਗੱਲ ਦਾ ਕਲੇਸ਼ ਜਦ ਕੰਵਲ ਵੀਰ ਦੇ ਘਰ ਪੈਂਦਾ ਏ ਤੇ ਉਹ ਉਸਦੀ ਮੰਮੀ ਇਹ ਕਹਿੰਦੀ ਆ ਕਿ ਸਾਰਾ ਕਸੂਰ ਤੁਹਾਡਾ ਹੀ ਹੋਣਾ ਏ, ਜੇ ਵਿੱਕੀ ਗੱਡੀ ਲੈ ਕੇ ਗਿਆ ਸੀ ਤੇ ਵਿੱਕੀ ਦਾ ਇਸ ਵਿੱਚ ਕੋਈ ਕਸੂਰ ਨਹੀਂ। ਕੰਵਲ ਦੀ ਮੰਮੀ ਨੂੰ ਹਮੇਸ਼ਾ ਵਿੱਕੀ ਹੀ ਸਹੀ ਲੱਗਦਾ ਏ, ਕਿਉਂਕਿ ਵਿੱਕੀ ਨੇ ਇਹੋ ਜਿਹਾ ਜਾਲ ਵਿਛਾਇਆ ਹੋਇਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਵਿੱਕੀ ਬਹੁਤ ਜ਼ਿਆਦਾ ਚੰਗਾ ਹੈ, ਬੜਾ ਭਲਾ ਮਾਨਸ ਬਣ ਕੇ ਰਹਿੰਦਾ ਹੈ ਪ੍ਰੀਤ ਦੀ ਮੰਮੀ ਦੇ ਸਾਹਮਣੇ। ਤੇ ਪ੍ਰੀਤ ਵੀ ਉਸੇ ਤਰੀਕੇ ਨਾਲ ਪਹਿਲਾਂ ਗੱਲਾਂ ਦੱਸਦੀ ਰਹਿੰਦੀ ਸੀ ਕਿ ਵਿੱਕੀ ਤੇ ਉਸਦੀ ਮੰਮੀ ਬੜੇ ਚੰਗੇ, ਪਰ ਅਸਲੀ ਰੂਪ ਹੁਣ ਪ੍ਰੀਤ ਨੂੰ ਪਤਾ ਤਾਂ ਲੱਗ ਚੁੱਕਾ ਹੈ, ਪਰ ਉਹ ਆਪਣੀ ਮੰਮੀ ਨੂੰ ਦੱਸ ਕੇ ਦਿਲ ਨਹੀਂ ਤੋੜਨਾ ਚਾਹੁੰਦੀ। ਤੇ ਪ੍ਰੀਤ ਦੀ ਸੱਸ ਹੁਣ ਪ੍ਰੀਤ ਦੇ ਉੱਤੇ ਬਹੁਤ ਜ਼ੁਲਮ ਕਰਨ ਲੱਗ ਗਈ। ਉਹ ਹਮੇਸ਼ਾ ਪ੍ਰੀਤ ਦੇ ਨਾਲੋਂ ਸੜਦੀ ਹੀ ਰਹਿੰਦੀ ਆ, ਕਿਉਂਕਿ ਉਹ ਚਾਹੁੰਦੀ ਆ ਕਿ ਪ੍ਰੀਤ ਤੇ ਵਿੱਕੀ ਵਿੱਚ ਲੜਾਈ ਪਈ ਰਵੇ। ਉਹ ਹਮੇਸ਼ਾ ਆਪਣੇ ਨੂੰਹ ਪੁੱਤ ਵਿੱਚ ਕਲੇਸ਼ ਪਵਾ ਕੇ ਖੁਸ਼ ਹੁੰਦੀ ਆ, ਸਗੋਂ ਇਹ ਨਹੀਂ ਕਹਿੰਦੀ ਕਿ ਮੇਰੇ ਨੂੰਹ ਪੁੱਤ ਖੁਸ਼ ਰਹਿਣ। ਸੋ ਇੱਥੋਂ ਉਸਦੀ ਸੋਚ ਦਾ ਪਤਾ ਲੱਗਦਾ ਹੈ। ਪਹਿਲਾਂ ਤਾਂ ਲਾਲਚ ਹੀ ਕਰਦੀ ਸੀ, ਹੁਣ ਸੜਨਾ ਵੀ ਸਟਾਰਟ ਕਰ ਦਿੱਤਾ। ਪਰ ਵਿੱਕੀ ਪ੍ਰੀਤ ਨਾਲ ਚੰਗਾ ਵਿਵਹਾਰ ਤਾਂ ਕਰਦਾ, ਉਸਨੂੰ ਪਤਾ ਹੈ ਕਿ ਜੇਕਰ ਪ੍ਰੀਤ ਦੇ ਨਾਲ ਅਸੀਂ ਮਾੜਾ ਕਰਾਂਗੇ ਤਾਂ ਪ੍ਰੀਤ ਦੀ ਮੰਮੀ ਨੇ ਨਾਰਾਜ਼ ਹੋਣਾ ਹੈ, ਕਿਉਂਕਿ ਪ੍ਰੀਤ ਦੀ ਮੰਮੀ ਪ੍ਰੀਤ ਨਾਲ ਪਿਆਰ ਕਰਦੀ ਆ ਤੇ ਉਸਨੂੰ ਹਰ ਇੱਕ ਚੀਜ਼ ਤੇ ਹਰ ਇੱਕ ਸੁੱਖ ਸਹੂਲਤ ਦੇਣਾ ਚਾਹੁੰਦੀ ਆ। ਇਸ ਕਰਕੇ ਵਿੱਕੀ ਨੂੰ ਇਹ ਗੱਲ ਦੀ ਸਮਝ ਆ ਜਾਂਦੀ ਆ, ਪਰ ਉੱਥੇ ਹੀ ਪ੍ਰੀਤ ਦੀ ਸੱਸ ਪ੍ਰੀਤ ਨਾਲ ਲੜਨਾ ਸਟਾਰਟ ਕਰ ਦਿੰਦੀ ਆ। ਆਪਣੀ ਭੂਆ ਨਾਲ ਵੀ ਹੁਣ ਵਧੀਆ ਤਰੀਕੇ ਨਾਲ ਮਿਲਣ ਲੱਗ ਗਈ। ਉਸਨੂੰ ਸਾਰੀਆਂ ਚਲਾਕੀਆਂ ਦਾ ਪਤਾ ਲੱਗ ਗਿਆ। ਉਸਨੂੰ ਪਤਾ ਹੈ ਕਿ ਮੇਰੀ ਭੂਆ ਦਾ ਕੋਈ ਵੀ ਕਸੂਰ ਨਹੀਂ ਹੈਗਾ। ਸੋ ਐਂਡ 'ਤੇ ਜਦ ਸਟਾਰਟਿੰਗ 'ਤੇ ਜਦ ਆਪਾਂ ਵੇਖਦੇ ਹਾਂ ਕਿ ਉਹ ਮਿਲ ਕੇ ਬਹੁਤ ਜ਼ਿਆਦਾ ਇਮੋਸ਼ਨਲ ਹੁੰਦੀਆਂ ਨੇ, ਸੋ ਇੱਥੋਂ ਪਤਾ ਲੱਗਦਾ ਹੈ ਕਿ ਖੂਨ ਦਾ ਰਿਸ਼ਤਾ ਹੈ ਤੇ ਖਿੱਚ ਪੈਂਦੀ ਆ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।